11 ਕਿਲੋ ਬੋਲਾ ਤਿਆਰ ਆ, ਆਪਾਂ 10 ਕਿਲੋ ਕਹਿ ਕੇ ਦਵਾਂਗੇ। ਹਾਂ।
ਤੇ ਬਾਈ ਕੀ ਭਾਅ ਚ ਦੇਂਗਾ ਇਹਨੂੰ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ ਹਰਿੰਦਰ, ਠੀਕ ਆ, 53,000 ਚ 100 ਕਿਲੋਮੀਟਰ। ਹਾਂ, ਵੱਛੀ ਦੀ ਤੋਰਾ ਤਾਰਾ ਬਹੁਤ।
ਕਿੰਨਾ ਦੁੱਧ ਦੇ ਜੂ ਜਗਦੀਪ ਵੈਸੇ?
ਬਾਈ 13-14 ਕਿਲੋ ਆਰਾਮ ਦੇ ਨਾਲ ਦੇ ਦੇਣਾ ਬੱਚੀ।
13-14।
ਅਰੇ ਮੂੰਹ ਤੋਂ ਵੀ ਦੋ ਦੰਦ ਹੀ ਆ ਰੀਝ ਨਾਲ।
ਹਾਂ, ਸੂਏ।
ਉਹ ਤਾਂ ਦੋ ਦੰਦ ਆ ਬੱਚਾ।
ਬਾਕੀ ਦੁੱਧ ਵੀ ਬਾਈ ਮੱਝਾਂ ਵਰਗਾ ਹੋਊਗਾ।
ਮੱਝਾਂ ਵਰਗਾ ਹੋਊ ਬਾਈ, 13-14।
ਕੀ ਸੀਲ ਵਾਲੀ ਯਾਰ ਜੇ ਆਪਾਂ ਕਹਿ ਦਈਏ ਹਨਾ।
ਠੰਡੀ ਸੀਲ ਤਾਂ ਬਾਈ ਆ ਵੇਖ ਲੈ। ਗੱਲ ਸੁਣ ਲਾ, ਜੇ ਆਪਾਂ 1.25 ਲੱਖ ਦੀ ਮੈਂਹ ਲੈ ਲਈਏ, ਠੀਕ ਆ, ਉਹਨੇ ਵੀ ਦੁੱਧ ਇੰਨਾ ਹੀ ਦੇਣਾ।
ਇੰਨਾ ਹੀ ਦੇਣਾ।
ਹਨਾ, ਤੇ ਇਹ ਵੇਖ ਲਾ ਬੱਚਾ ਨਾਲੇ।
ਹਾਂ।
ਆਏ ਹੱਥ ਲਵਾ ਕੇ ਦਿਖਾ, ਵੇਖ ਲਾ, ਪੁੱਠੇ ਪਾਸੇ ਦੀ ਬਹਿ ਜਾਂਦੇ ਲੈ।
ਬਿਲਕੁਲ ਬਾਈ।
ਜਿਵੇਂ ਮਰਜ਼ੀ ਬੈਠਾ ਰਹਿ ਲੈ।
ਹਾਂ।
ਆਏ ਨੀ ਗਾ, ਠੰਡੀ ਬਹੁਤ ਆ।
ਹਾਂ।
ਇੰਨੇ ਭਾਅ ਚ ਬਾਈ ਦੇਣੀ ਵੀ ਨਹੀਂ ਕਿਸੇ ਨੇ।
ਦੇਣੀ ਵੀ ਨਹੀਂ।
ਹਾਂ, 51,000 ਚ ਆਪਾਂ 100 ਕਿਲੋਮੀਟਰ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਵੀਰੇ ਜਗਦੀਪ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਗੋਦੇ ਵਾਲਾ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਪਲੂਣ ਵੱਛੀਆਂ ਜਿਹੜੀਆਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਹੈ, ਇੱਕ ਗੱਭਣ ਕੁਝ ਕੁ ਦਿਨ ਲੈਂਦੀ ਹੈ। ਸਾਰੀ ਜਾਣਕਾਰੀ ਲਵਾਂਗੇ। ਬਾਕੀ ਬਾਈ ਜਗਦੀਪ ਕਹਿੰਦਾ ਵੀ ਅੱਜ ਆਪਾਂ ਇਹਨਾਂ ਨੂੰ ਵੱਛੀਆਂ ਦੇ ਭਾਅ 'ਚ ਹੀ ਦੇ ਦੇਣੀਆਂ ਹੈ। ਸਾਰੀ ਜਾਣਕਾਰੀ ਲੈਂਦੇ ਆ। ਇੱਕ ਆਪਾਂ ਕੱਲ ਵੀਡੀਓ ਪਾਈ ਸੀ, ਉਹਦੇ ਬਾਰੇ ਵੀ ਪੁੱਛਦੇ ਆ ਕਿੱਦਾਂ ਦਾ ਰਿਸਪੌਂਸ ਰਿਹਾ, ਵੀ ਉਹ ਜਾਨਵਰ ਕਿਵੇਂ ਬਾਈ ਦੇ ਸੇਲ ਹੋ ਗਏ, ਕੀ ਸਾਰਾ ਹਿਸਾਬ ਕਿਤਾਬ ਆ। ਜਗਦੀਪ ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਬਾਈ ਹਰਿੰਦਰ।
ਤੇ ਜਗਦੀਪ, ਪਹਿਲਾਂ ਤਾਂ ਸਭ ਕੱਲ ਵਾਲੀ ਵੀਡੀਓ ਬਾਰੇ ਦੱਸ ਦੇ ਬਾਈ, ਆਪਾਂ ਤਿੰਨ ਪਸ਼ੂ ਪਾਏ ਸੀ, ਕਿਵੇਂ ਰਿਹਾ ਉਹਦਾ ਰਿਸਪੌਂਸ ਬਾਈ ਉਹਦਾ?
ਬਾਈ ਕੱਲ ਯਾਨੀ ਕਿ 2 ਘੰਟੇ ਦੇ ਵਿੱਚ ਮਾਲ ਵਿਕ ਗਿਆ।
ਠੀਕ ਹੈ ਬਾਈ।
ਹਾਂ, ਜਿਹੜੀ ਉਹ ਆਪਣੀ ਸਾਹੀਵਾਲ ਵੈੜ ਸੀ, ਉਹਦਾ ਬੰਦੇ ਸੰਘੇੜਿਆਂ ਦੇ ਲੈ ਗਏ ਵੇਚਣ ਨੂੰ।
ਠੀਕ ਹੈ ਬਾਈ।
ਜਿਹੜੀ ਦੂਜੀ ਗੱਭਣ ਵੈੜ ਸੀ, ਆਪਾਂ ਕੱਚੀ ਪਾਈ ਸੀ, ਉਹ ਮੁੱਲਾਂਪੁਰ ਦੇ ਬੰਦੇ ਲੈ ਗਏ।
ਠੀਕ ਹੈ ਬਾਈ।
ਠੀਕ ਆ, ਮਾਲ ਆਪਣੇ ਕੋਲ ਖੜਾ ਹੀ ਆ, ਲੈ ਕੇ ਜਾਣਾ ਅੱਜ।
ਠੀਕ ਹੈ ਬਾਈ।
ਤੇ ਇੱਕ ਵੈੜ ਜਿਹੜੀ ਆਪਾਂ ਤਿੰਨ ਪਾਈ ਸੀ, ਉਹ ਧਰਮਕੋਟ ਦੇ ਬਾਬਿਆਂ ਨੂੰ ਦਿੱਤੀ ਆਪਾਂ।
ਤਿੰਨੇ ਜਾਣੀ ਕਿ ਵਧੀਆ ਸੇਲ ਹੋ
ਤਿੰਨੇ ਨਾਲ ਦੀ ਨਾਲ 2 ਘੰਟੇ 'ਚ ਹੀ ਸੇਲ ਹੋ ਗਈ।
ਬਸ ਠੀਕ ਹੈ ਨਾ। ਤੇ ਜਗਦੀਪ, ਅੱਜ ਫਿਰ ਬਾਈ ਕਿੱਦਾਂ ਦੇ ਰਹਿਣਗੇ ਭਾਅ ਭੂ ਬਾਈ?
ਬਾਈ ਭਾਅ ਆਪਾਂ ਤੈਨੂੰ ਦੱਸਿਆ ਹੀ, ਆਪਣੇ ਮੁੱਲ ਛੋਟੇ ਹੀ ਹੁੰਦੇ ਆ।
ਤਾਂ ਹੀ ਬਾਈ ਜਾਨਵਰ ਨਿਕਲ ਜਾਂਦਾ।
ਹਾਂ, ਨਾਲ ਦੀ ਨਾਲ ਹੀ ਆਪਾਂ ਸੇਲ ਕਰ ਦਿੰਦੇ ਆ। ਰਾਤ ਆਪਾਂ ਪਾਸ ਕੀਤੀਆਂ ਸੀ, ਤੜਕੇ ਅੱਜ ਹੁਣ ਪਾ ਲਿਆਂਦੀਆਂ ਵਾ, ਨਾਲ ਹੀ ਆਪਾਂ ਵੀਡੀਓ ਪਵਾ
ਤੇ ਬਾਈ ਸਭ ਤੋਂ ਪਹਿਲਾਂ ਕਰਮ ਵਾਲੀ ਇੱਕ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਕਿੰਨਵਾਂ ਸੂਆ ਏ, ਕਿੰਨੇ ਕ ਟਾਈਮ ਦਾ ਸੂਆ ਏ, ਬੱਚਾ ਕੀ ਦੇ ਗਈ ਏ, ਦੁੱਧ ਕੀ ਇਹਦੇ ਥੱਲੇ ਤਿਆਰ ਬਾਈ?
ਵੀਰੇ ਜਰਸੀ ਆ ਪਿਓਰ ਪੰਜਾਬ ਵਾਲੀ, ਗੂੜ੍ਹੇ ਲਾਲ ਰੰਗ 'ਚ।
ਬਿਲਕੁਲ।
ਠੀਕ ਆ, ਪਹਿਲਾ ਸੂਆ ਵਾ, ਮੂੰਹ ਤੋਂ ਦੋ ਦੰਦ ਆ।
ਠੀਕ ਆ ਬਾਈ।
ਬੱਚਾ ਹੀ ਆ ਪਲੂਣ।
ਠੀਕ ਆ ਬਾਈ।
ਠੀਕ ਆ, ਬੱਚਾ ਦੇਗੀ ਵੱਛਾ, ਰਾਤ ਦੀ ਸੂਈ ਵੀ ਆ। ਠੀਕ ਆ, 11 ਕਿਲੋ ਬੋਲਾ ਤਿਆਰ ਆ, ਆਪਾਂ 10 ਕਿਲੋ ਕਹਿ ਕੇ ਦਵਾਂਗੇ।
10 ਕਿਲੋ ਬੋਲਾ।
ਹਾਂ।
ਤੇ ਬਾਈ ਕੀ ਭਾਅ ਚ ਦੇਂਗਾ ਇਹਨੂੰ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ ਹਰਿੰਦਰ, ਠੀਕ ਆ, 53,000 ਚ 100 ਕਿਲੋਮੀਟਰ ਪਹੁੰਚ ਕਰਾਂਗੇ।
ਤੋਰ ਬਾਈ ਜਗਦੀਪ ਕਰੀ ਇਹਨੂੰ ਹਨਾ। ਤੇ ਊਂ ਬਾਈ ਹੈ ਵਧੀਆ ਠੰਡੀ ਸੀਲ ਆ ਬਾਈ?
ਹਾਂ, ਠੰਡੀ ਠੁੰਡੀ ਬਹੁਤ ਬਾਈ। ਆਪਾਂ ਕੱਲ ਵੀ ਪਾਈ ਸੀ ਵੀਡੀਓ, ਉਹ ਭੈਣ ਭਰਾਵਾਂ ਦੇ ਫੋਨ ਆਏ ਵੀ ਵਹਿੜਾਂ ਲੈ ਕੇ ਦੇ, ਠੀਕ ਆ, ਉਹੀ ਚੀਜ਼ ਆ। ਇਹਦਾ ਮਾਲ ਆਇਆ ਕਰਕੇ ਹਰਿੰਦਰ ਬਾਈ।
ਹੁਣੇ ਹੀ ਆਈਆਂ ਤੇਰੇ ਸਾਹਮਣੇ, ਗੱਡੀ ਹੁਣੇ ਹੀ ਗਈ ਆ।
ਬਿਲਕੁਲ ਹਨਾ ਬਾਈ।
ਆਪਾਂ ਨਾਲ ਹੀ ਵੀਡੀਓ ਪਵਾ ਦਿੰਨੇ ਆ ਨਾ।
ਇੱਥੋਂ ਦੀ ਦੇਖੋ ਤੁਸੀਂ, ਫੇਸ ਫੂਸ ਕੁਆਲਿਟੀ ਦੇਖੋ ਹਨਾ।
ਆ ਪਤਾ।
ਥੋੜੀ ਧਲਿਆਰੇ ਦੀ ਔਲ ਮੰਨਦੀ ਆ।
ਹਾਂ,
ਇਹ ਆ ਦੇਖੋ ਬਈ, ਉਹ ਚਮਕ ਚਮਕ ਬੜੀ ਆ ਬੱਚੀ
ਚਮਕ ਬਹੁਤ ਆ ਬਾਈ ਬੱਚੀ, ਪਿਓਰ ਪੰਜਾਬ ਵਾਲੀ ਆ।
ਹਾਂ ਬਿਲਕੁਲ ਹਨਾ ਬਾਈ।
ਮੂੰਹ ਤੋਂ ਦੋ ਦੰਦ ਆ ਬੱਚਾ।
ਬਾਕੀ ਦੁੱਧ ਵੀ ਬਾਈ ਮੱਝਾਂ ਵਰਗਾ ਹੋਊਗਾ।
ਮੱਝਾਂ ਵਰਗਾ ਉਹ ਬਾਈ, 13-14 ਕਿਲੋ ਦੁੱਧ ਦੇ ਦੇਣਾ ਇਹਨੇ ਬੱਚੀ।
ਹਾਂ।
ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ।
ਬੱਚੇ ਦਾ ਵੀ ਤੇ ਧਲਿਆਰੇ ਦਾ।
ਹਾਂ, ਧਲਿਆਰੇ ਦਾ ਵੀ ਕਰਦੀ ਆ।
ਜਗਦੀਪ, ਕੋਈ ਨਹੀਂ ਬਾਈ। ਇਹ ਇੱਥੋਂ ਦੇਖੋ ਤੁਸੀਂ ਹਨਾ, ਚਮਕ ਚਮਕ ਦੇਖੋ।
ਹਾਂ, ਬੱਚੀ ਦੀ ਤੋਰਾ ਤਾਰਾ ਬਹੁਤ।
ਕਿੰਨਾ ਦੁੱਧ ਹੈ ਜੀ ਜਗਦੀਪ ਵੈਸੇ?
ਬਾਈ 13-14 ਕਿਲੋ ਆਰਾਮ ਦੇ ਨਾਲ ਦੇ ਦੇਣਾ ਬੱਚੀ।
13-14।
ਅਰੇ ਮੂੰਹ ਤੋਂ ਵੀ ਦੋ ਦੰਦ ਹੀ ਆ ਰੀਝ ਨਾਲ।
ਹਾਂ, ਸੂਏ ਵੀ ਚਾਰ ਪੰਜ ਕਿਤੇ ਨਹੀਂ ਗਈ ਗਈ।
ਹਾਂ ਹਾਂ।
ਆਰਾਮ ਨਾਲ ਅੱਖਾਂ ਮੀਚ ਕੇ ਪੀ ਜਾਵੇ।
ਬਾਈ 10 ਸੂਏ ਪੀਣ ਵਾਲੀ ਆ।
ਹਾਂ।
ਤੇ ਰੀਜਨਲ ਬੰਦੇ, ਜਿਹੜਾ ਬੰਦਾ ਸ਼ੌਂਕੀ ਹੈ ਨਾ, ਉਹਦੇ ਵਾਸਤੇ ਰੀਜਨਲ ਆ।
ਬਿਲਕੁਲ।
ਤੇ ਦੇ ਵੀ ਆਪਾਂ ਫੰਡਾ ਤੋਕੜ ਮੈਂ ਦੇ ਭਾਅ ਚ ਦੇਣੀ ਆ।
ਭਾਅ ਵੀ ਬਾਈ ਆਪਾਂ ਨਿੱਕਾ ਜਿਹਾ ਕਰ ਦੇਣਾ ਇਹਦਾ ਹਨਾ।
ਹਾਂ। ਹਾਂ।
ਤੇ ਜਗਦੀਪ, ਕੀ ਭਾਅ ਕਰਨਾ ਫਿਰ ਇਹਦਾ ਬਾਈ ਆਪਾਂ?
ਬਾਈ 53,000 ਚ 100 ਕਿਲੋਮੀਟਰ ਪਹੁੰਚ ਗਿਆ।
53,000 ਚ 100 ਕਿਲੋਮੀਟਰ।
ਹਾਂ।
ਬਸ ਠੀਕ ਹੈ ਨਾ ਬਾਈ। ਦੂਸਰੇ ਨੰਬਰ ਵਾਲੀ ਯਾਰ ਆ ਜਾ ਬਾਈ।
ਇਹ ਬਾਈ ਸਾਹੀਵਾਲ ਦਾ ਤੋਹਫਾ।
ਠੀਕ ਹੈ ਬਾਈ।
ਹਾਂ, ਆਪਣੇ ਕੋਲ ਭੈਣ ਭਰਾਵਾਂ ਦੀ ਬਹੁਤ ਡਿਮਾਂਡ ਹੁੰਦੀ ਆ।
ਠੀਕ ਹੈ ਬਾਈ।
ਸਾਹੀਵਾਲ ਚਾਹੀਦੀ, ਪਰ ਇਹ ਬੱਚਾ 6 ਦੰਦ ਦਾ ਮੂੰਹ।
ਠੀਕ ਹੈ ਬਾਈ।
ਪਲੂਣ ਆ।
ਠੀਕ ਹੈ ਬਾਈ।
ਹਾਂ, ਜੈਲੀ ਜੂਲੀ ਹਰਿੰਦਰ ਇੰਨੀ ਆ, ਲੈ ਬਹਿ ਬਣਾ ਕੇ। ਇਹ ਲੋਕੀ ਕਹਿ ਦਿੰਦੇ ਸਾਹੀਵਾਲ, ਆਪਾਂ ਕੱਲ ਵੀ ਸਾਹੀਵਾਲ ਵੇਚੀ ਆ ਨਾ। ਬਿਨਾਂ ਨਿਆਣੇ ਤੋਂ ਚਵਾਈ ਆ, ਲੈ।
ਇਹ
ਪੁੱਠੇ ਪਾਸੇ ਦੀ ਬਹਿ ਜੀ ਭਲਾ।
ਹਾਂ ਵੈਸੇ ਹਾਂ।
ਹਫਤੇ ਦੀ ਕੱਚੀ ਆ। ਠੀਕ ਆ।
ਕੱਚਾ ਪਸ਼ੂ ਭਾਉਂਦਾ ਨਹੀਂ ਵੈਸੇ ਜੇ ਆਪਾਂ ਕਹਿ ਦਈਏ ਕਿ ਨਹੀਂ।
ਨਾ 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 ਬਾਈ, ਇਹ ਬੂਥੀ ਬਾਥੀ ਵੇਖੀ ਵੱਛੀ ਦੀ, ਇਹ ਤਾਂ ਮਾਲ ਆਇਆ ਕਰਕੇ ਆ ਵੇਖ।
ਚਮਕ ਚਮਕ ਇਹਦੇ ਚ ਵੀ ਬਾਈ ਪੂਰੀ ਆ।
ਪੂਰੀ ਆ, ਪੂਰੀ ਨਿੱਗਰ ਆ।
ਬਿਲਕੁਲ ਤੇ ਬਾਕੀ ਥਣ ਬੜਾ ਸੋਹਣਾ ਲੱਗਾ।
ਮਈਆਂ ਵਰਗੀ। ਕੱਦ ਵੇਖ ਬਾਈ ਕਿੰਨਾ ਸੋਹਣਾ।
ਜਗਦੀਪ, ਜਿਵੇਂ ਜਿਵੇਂ ਮੈਂ ਕਹਿੰਦਾ ਵੀ ਤਿਆਰੀ ਚ ਆਈ ਗਈ, ਇਹਨੇ ਨਿਖਰਨਾ ਬੜਾ ਇਹਨੇ ਹਨਾ।
ਬਾਈ ਆਪਾਂ ਪਿਛਲੀ ਵੀਡੀਓ ਚੱਕ ਚ ਪਾਈ ਸੀ ਨਾ।
ਹਾਂ।
ਸਾਹੀਵਾਲ ਦੋ ਚਾਰ ਦੰਦ।
ਹਾਂ।
ਉਹਨਾਂ ਨੇ ਘਰੋਂ ਹੀ ਜੋੜਾ ਲਿਆ ਬਾਈ।
ਠੀਕ ਆ ਬਾਈ ਹਨਾ।
ਹਾਂ।
ਤੇ ਆਹ ਦੇਖੋ ਬਾਈ।
ਇੱਕ ਤੇਰੀ ਵੀਡੀਓ ਚ ਪਾਈ ਸੀ ਆਪਾਂ ਸਾਹੀਵਾਲ।
ਮੋੜੋ ਬਾਈ ਇਹ।
ਹਾਂ।
ਆਹ ਦੇਖੋ ਤੁਸੀਂ ਹਨਾ।
ਠੰਡੀ ਠੁੰਡੀ ਦਾ ਹਰਿੰਦਰ ਇੰਨੀ ਆ, ਲੈ ਇੱਥੇ ਬਹਿ ਜਾਂਦੇ ਆਪਾਂ, ਲੈ ਆ ਵੇਖ ਲੈ, ਲੈ ਆ ਬਹਿ ਗਏ ਆ। ਹਿੱਲ ਕੇ ਦਿਖਾਵੇ ਸਾਹੀਵਾਲ ਨੂੰ ਕੋਈ, ਹੱਥ ਲਾ ਕੇ ਦਿਖਾਵੇ।
ਬਿਲਕੁਲ ਹਨਾ ਬਾਈ।
ਹਾਂ।
ਬਾਕੀ ਥਣ ਸੋਹਣਾ ਯਾਰ।
ਹਾਂ, ਮੂੰਹ ਤੋਂ ਛੇ ਦੰਦ ਆ ਹਰਿੰਦਰ ਬਾਈ।
ਜਗਦੀਪ, ਅੱਜ ਦੋਨੇ ਗਾਵਾਂ ਹੀ ਮੈਂ ਕਹਿੰਦਾ ਵੀ ਦੁੱਧ ਮੱਝਾਂ ਵਰਗਾ ਹੀ ਹੋਣਾ।
ਮਈਆਂ ਵਰਗਾ, ਮਈਆਂ ਵਰਗਾ। ਆਪਣੇ ਕੋਲ ਪਸ਼ੂ ਹੀ ਇਹੋ ਜਿਹੇ ਆਉਂਦੇ ਜਿਹੜੇ।
ਬਿਲਕੁਲ ਹਨਾ ਬਾਈ।
ਹਾਂ।
ਬਾਕੀ ਕਰਮ ਵਾਲੀਆਂ।
ਤੋਰਾ ਤੂਰਾ ਵੇਖ ਲਾ, ਇਹ ਤਾਂ ਆਇਆ ਕਰਕੇ ਮਾਲ ਨਾ ਕਰ ਜਾਂਦਾ ਵਾ।
ਬਿਲਕੁਲ ਹਨਾ ਬਾਈ।
ਕਿਉਂ ਆਪਾਂ ਕੱਲ ਵੀਡੀਓ ਪਾਈ, ਅੱਜ ਪਸ਼ੂ ਫੇਰ ਆ ਗਏ ਆ।
ਬਿਲਕੁਲ ਹਨਾ।
ਇੰਨੀਆਂ ਜੈਲੀਆਂ, ਲੈ ਦੂਰੀ ਵਾਰ ਵੀ ਬਹਿ ਜਾਂਦੇ, ਲੈ ਲੈ। ਆਏ ਨੀਗਾ ਕੋਈ ਗੱਲ ਵੀ ਲੱਤ ਚਰਚਾ ਕਰ।
ਜਗਦੀਪ, ਜੇ ਆਪਾਂ ਗੱਲਬਾਤ ਕਰ ਲਈਏ ਹਨਾ, ਕਿੰਨੇ ਕੁ ਦੁੱਧ ਚਲੀ ਜਾਊਗੀ ਇਹ ਕਰ?
ਵੀਰੇ 15 ਕਿਲੋ ਆਰਾਮ ਦੇ ਨਾਲ ਦਊਗਾ ਬੱਚਾ।
ਬਾਕੀ ਦੁੱਧ ਵੀ ਮੱਝਾਂ ਵਰਗਾ ਹੋਊਗਾ।
ਹਾਂ, ਦੁੱਧ ਵੀ ਮੱਝਾਂ ਵਰਗਾ, ਉਹ ਲੈ ਮਗਰ ਦੀ ਬੈਠੇ ਆ, ਲੈ ਪਹਿਲਾਂ ਹੱਥ ਲਾ ਕੇ ਦਿਖਾਵੇ ਐ ਸਾਹੀਵਾਲ ਦੇ।
ਤੇ ਜਗਦੀਪ, ਇਹਦਾ ਕੀ ਭਾਅ ਕਰੇਗਾ ਬਾਈ?
ਬਾਈ ਅੱਜ ਕੱਚੀ ਕੱਚੀ ਦਾ ਬਾਦਲ ਸਕੀਮ ਹੀ ਪਾਉਣੀ ਆ। 51,000 ਚ 100 ਕਿਲੋਮੀਟਰ।
51,000 ਚ।
ਹਾਂ।
ਲਓ ਵੀ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਠੀਕ ਆ।
ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਜਗਦੀਪ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਗਾਵਾਂ ਦੋਨੇ ਹੀ ਜਾਣੀ ਕਿ ਹਨਾ ਬਹੁਤ ਬਾਈ ਕਹਿੰਦਾ ਵੀ ਠੰਡੀਆਂ ਸੀਲ ਆ। ਬਾਕੀ ਆਹ ਜਿਹੜੀ ਤਾਜੀ ਇਹ ਬਾਈ ਇਹਦੇ ਮਗਰ ਬੱਚਾ ਏ?
ਇਹਦੇ ਮਗਰ ਬੱਚਾ।
ਤੇ ਇਹ ਤਾਜੀ ਸੂਈ ਵੀ ਆ, ਇਹ ਦੋ ਦੰਦ ਆ ਨਾ?
ਹਾਂ, ਇਹ ਦੋ ਦੰਦ ਬੱਚਾ।
ਉਹ ਛੇ ਦੰਦ ਆ ਨਾ?
ਉਹ ਛੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।